ਅੰਮ੍ਰਿਤਸਰ ਦਾ ਰਹਿਣ ਵਾਲਾ ਸਰਦਾਰ ਗੁਰਦਿਆਲ ਸਿੰਘ, ਉਹਨਾਂ ਵੱਲੋਂ ਆਪਣਾ ਜਨਮ ਦਿਨ ਵੱਡੇ ਵੱਡੇ ਹੋਟਲ, ਰੈਸਟੋਰੈਂਟ ਛੱਡ ਕੇ ਗੁਰੂ ਨਾਨਕ ਦੇਵ ਹਸਪਤਾਲ ਦੇ ਵਿੱਚ ਮਰੀਜ਼ਾਂ ਤੇ ਰਿਸ਼ਤੇਦਾਰਾਂ ਦੇ ਨਾਲ ਮਨਾਇਆ ਜਾਂਦਾ ਹੈ ਤੇ ਉਹਨਾਂ ਨੂੰ ਲੰਗਰ ਪ੍ਰਸ਼ਾਦਾ ਵੀ ਖਵਾਇਆ ਗਿਆ। ਦਰਅਸਲ ਸਰਦਾਰ ਗੁਰਦਿਆਲ ਸਿੰਘ ਨੇ ਦੱਸਿਆ ਕਿ ਲੱਖਾਂ ਰੁਪਏ ਲਗਾਉਣ ਦੀ ਬਜਾਏ ਆਮ ਤੇ ਸਾਦੇ ਢੰਗ ਦੇ ਨਾਲ ਇਹਨਾਂ ਲੋਕਾਂ ਦੇ ਨਾਲ ਜਨਮ ਦਿਨ ਮਨਾ ਕੇ ਉਹਨਾਂ ਨੂੰ ਬਹੁਤ ਖੁਸ਼ੀ ਮਿਲਦੀ ਹੈ। ਉਹ ਆਪਣੇ ਜਾਂਦੇ ਮੌਕੇ ਉੱਤੇ ਪੌਦੇ ਵੀ ਲਗਾਉਂਦੇ ਨੇ। ਉਹਨਾਂ ਦਾ ਕਹਿਣਾ ਹੈ ਕਿ ਉਹ ਲੋਕਾਂ ਨੂੰ ਸੁਨੇਹਾ ਦੇ ਰਹੇ ਨੇ ਕਿ ਲੱਖਾਂ ਰੁਪਏ ਖਰਚ ਕਰਨ ਦੀ ਬਜਾਏ ਸਧਾਰਨ ਢੰਗ ਦੇ ਨਾਲ ਜਨਮ ਦਿਨ ਮਨਾਉਣਾ ਚਾਹੀਦਾ ਤਾਂ ਕਿ ਪੈਸਿਆਂ ਦੀ ਬਰਬਾਦੀ ਨਾ ਹੋਵੇ ਤੇ ਰੁੱਖ ਲਗਾਉਣੇ ਚਾਹੀਦੇ ਨੇ ਤਾਂ ਜੋ ਆਪਣੀ ਆਉਣ ਵਾਲੀ ਪੀੜ੍ਹੀ ਦੇ ਲਈ ਵੀ ਇਸ ਵਾਤਾਵਰਨ ਨੂੰ, ਇਸ ਚੌਗਿਰਦੇ ਨੂੰ ਬਣਾਇਆ ਜਾ ਸਕੇ। ਇਸੇ ਤਰ੍ਹਾਂ ਦੇ ਨਾਲ ਇਹ ਵਾਤਾਵਰਨ ਅਗਲੀਆਂ ਪੀੜ੍ਹੀਆਂ ਨੂੰ ਵੀ ਮਿਲੇ, ਇਸ ਦੇ ਲਈ ਵੀ ਉਪਰਾਲੇ ਕਰਨੇ ਚਾਹੀਦੇ ਨੇ।
ਗੁਰਦਿਆਲ ਸਿੰਘ।
ਗੁਰਦਿਆਲ ਸਿੰਘ ਜੀ, ਅਹ ਅੱਜ ਤੁਹਾਡਾ ਜਨਮ ਦਿਨ ਇੱਥੇ?
ਜੀ।
ਦੱਸੋ ਮਾੜਾ ਬੋਲ ਕੇ।
ਹਾਂ, ਮੇਰਾ ਅੱਜ ਜਨਮ ਦਿਨ ਹੈ। ਮੈਂ ਸੱਠ ਸੱਤ ਈਅਰ ਦਾ ਹੋ ਗਿਆ।
ਠੀਕ ਹੈ। ਤੇ ਅੱਜ ਠੀਕ ਹੈ, ਤੇ ਕਿੱਥੇ ਮਨਾ ਰਹੇ ਜਨਮ ਦਿਨ ਤੁਸੀਂ ਆਪਣਾ?
ਅਠਾਹਠ ਈਅਰ ਲੱਗ ਗਿਆ। ਇਹ ਅਸੀਂ ਗੁਰੂ ਨਾਨਕ ਦੇਵ ਹਸਪੀਟਲ ਆਪਣਾ ਜਨਮ ਦਿਨ ਮਨਾ ਰਹੇ ਹਾਂ। ਇਹ ਭਾਈ ਜਗਬੀਰ ਸਿੰਘ ਹਰਾਂ ਦੇ, ਮਤਲਬ ਕਿ ਉਹਨਾਂ ਦੀ ਅ, ਪ੍ਰੇਰਨਾ ਸਦਕਾ, ਗੁਰੂ ਰਾਮਦਾਸ ਪਾਤਸ਼ਾਹ ਦੀ ਕਿਰਪਾ ਦੇ ਨਾਲ ਅੱਜ ਅਸੀਂ ਇੱਥੇ ਜਨਮ ਦਿਨ ਆਪਣਾ ਮਨਾ ਰਹੇ।
ਕਿਸ ਤਰ੍ਹਾਂ ਮਨਾਇਆ ਗਿਆ ਜਨਮ ਦਿਨ?
ਬਹੁਤ ਬਹੁਤ ਸਕੂਨ ਭਰਾ ਹੈ, ਬਹੁਤ ਵਧੀਆ, ਆਤਮਾ ਨੂੰ ਸਕੂਨ ਮਿਲਿਆ, ਖੁਸ਼ੀ ਮਿਲੀ ਆ, ਆਸ਼ੀਰਵਾਦ ਮਿਲਿਆ।
ਹੂੰ। ਹੂੰ। ਹੂੰ ਤੇ ਤੁਸੀਂ ਤੁਹਾਡੇ ਮਨ 'ਚ ਵੀ ਵਿਚਾਰ ਆਇਆ ਵੀ ਵਿਆਹ ਹੋਟਲ ਕਰੀਏ ਕੋਈ?
ਨਹੀਂ, ਇਹ ਤੇ ਗੁਰੂ ਮਹਾਰਾਜ ਦੇ ਕਿਰਪਾ ਕਰਤੀ, ਗੁਰੂ ਰਾਮਦਾਸ ਪਾਤਸ਼ਾਹ ਨੇ ਕਿਰਪਾ ਕਰਤੀ, ਸਮੱਤ ਬਖਸ਼ ਦਿੱਤੀ ਵੀ ਮਨੁੱਖਤਾ ਦੀ ਸੇਵਾ ਜਿਹੜੀ ਆ ਉਹੀ ਸਾਰਿਆਂ ਨਾਲੋਂ ਸਕੂਨ ਭਰੀ ਆ।
ਹੂੰ।
ਔਰ ਪਹਿਲੀ ਵਾਰੀ ਵੀ ਮੈਨੂੰ ਇਹ ਮਹਿਸੂਸ ਹੋਇਆ ਵੀ ਨਹੀਂ ਯਾਰ, ਆਤਮਾ ਦੀ ਜਿਹੜੀ ਖੁਰਾਕ ਆ ਉਹ ਸੇਵਾ।
ਤੇ ਜਨਮ ਦਿਨ ਨਾਲ ਤੁਸੀਂ ਲੰਗਰ ਵੀ ਵਰਤਾਇਆ ਜੇ, ਉਹ ਫਿਰ ਮਨ ਨੂੰ ਕਿੰਨਾ ਕੁ ਸਕੂਨ ਆ ਜਦੋਂ ਇੱਥੇ ਜਿਹੜੇ ਲੋਕ ਨੇ ਉਹਨਾਂ ਛਕਿਆ ਆ ਕੇ?
ਜੀ। ਦੇਖੋ ਜੀ, ਉਹ ਤੇ ਉਹਦੇ ਵਾਸਤੇ ਸ਼ਬਦ ਨਹੀਂ ਆ।
ਹੂੰ।
ਸਾਰਿਆਂ ਦੇ ਮਨ 'ਤੇ ਚਿਹਰਿਆਂ 'ਤੇ ਖੁਸ਼ੀ ਆ ਵੀ ਹਾਂ ਵੀ ਮੇਰੇ ਮਨ 'ਤੇ ਵੀ ਮੈਨੂੰ ਸਕੂਨ ਆ, ਮੇਰੀ ਆਤਮਾ ਵੀ ਅੱਜ ਖੁਸ਼ ਆ। ਤਨ ਨੂੰ ਤਾਂ ਅਸੀਂ ਹਰ ਚੀਜ਼ ਦਿੰਦੇ ਹਾਂ, ਲੇਕਿਨ ਆਤਮਾ ਨੂੰ ਅੱਜ ਪਹਿਲੀ ਵਾਰੀ ਕੋਈ ਚੀਜ਼ ਮਿਲੀ ਆ ਅਤੇ ਉਹ ਅੱਜ ਬਹੁਤ ਖੁਸ਼ ਆ।
ਤੇ ਆਪਣੇ ਜਨਮ ਜਨਮ ਦਿਨ ਤੋਂ ਤੁਸੀਂ ਬੂਟੇ ਲਗਾਏ ਨੇ, ਇਹ ਮਨ 'ਚ ਵਿਚਾਰ ਕਿਸ ਤਰ੍ਹਾਂ?
ਹਾਂਜੀ। ਇਹ ਭਾਈ ਸਾਹਿਬ ਹਰਾਂ ਦੇ ਪ੍ਰੇਰਨਾ ਸਦਕਾ ਉਹਨਾਂ ਨੇ ਕਿਹਾ ਵੀ ਨਹੀਂ, ਅੱਜ ਤੁਹਾਡਾ ਜਨਮ ਦਿਨ ਆ ਅਤੇ ਅੱਜ ਬੂਟੇ ਵੀ ਲਾਣੇ ਆ।
ਹਰ ਸਾਲ ਬੂਟੇ ਲਾਏ ਜਾਣਗੇ ਹੁਣ?
ਆਹ ਕੋਸ਼ਿਸ਼ ਤਾਂ ਜ਼ਰੂਰ ਹੋਏਗੀ ਜੀ।
ਤੇ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਮੈਂ ਤਾਂ ਇਹੋ ਹੀ ਕਹਾਂਗਾ ਵੀ ਮਨੁੱਖਤਾ ਦੀ ਸੇਵਾ ਕਰੋ। ਤੁਸੀਂ ਆ ਕੇ ਆਪਣਾ ਜਨਮ ਦਿਨ ਜਾਂ ਹੋਵੇ, ਤੁਹਾਡੀ ਮੈਰਿਜ ਐਨੀਵਰਸਰੀ ਹੋਵੇ, ਕੋਈ ਵੀ ਖੁਸ਼ੀ ਦਾ ਜਾਂ ਗਮੀ ਦਾ ਕੋਈ ਵੀ ਮੌਕਾ ਹੋਵੇ, ਤੁਸੀਂ ਇੱਥੇ ਆ ਕੇ ਸਕੂਨ ਲੈ ਸਕਦੇ ਹੋ, ਆਪਣੀ ਆਤਮਾ ਨੂੰ ਖੁਰਾਕ ਦੇ ਸਕਦੇ ਹੋ, ਚਾਹੇ ਖੁਸ਼ੀ ਦਾ ਮੌਕਾ ਹੋਏ, ਚਾਹੇ ਗਮੀ ਦਾ ਮੌਕਾ ਹੋਵੇ।